ਅਰਸ਼, ਅਰਸ਼ ਤੇ ਰਵੀ, ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ। ਰਵੀ ਦਿਉਰੇ ਵਾਲਾ, ਚੋਲੇ ਦਾ ਅਰਸ਼, ਅਰਸ਼।
ਪੰਜਵੇਂ ਪਾਤਸ਼ਾਹ ਦੀ ਧਰਤੀ ਆ। ਉਹ ਜਿਹੜੇ ਜਿਹੜੇ ਪਿਆਰ ਕਰਦੇ ਉਹ Chohle Ale ਨੂੰ ਖੜਕਾ ਦਾ ਹੋਊਗਾ। ਉਹ ਬਾਬੇ ਕਪੂਰ ਸਿੰਘ ਦੇ ਪੋਤੇ ਨੇ ਕਹਿੰਦੇ ਅੱਜ
ਸੀ ਵੀ ਸਵਾਦ ਆ ਜਾਣਾ ਲੋਕਾਂ ਨੂੰ। ਨਹੀਂ, ਨੰਬਰ ਤੇ ਤੂੰ ਪਹਿਲਾਂ ਲਿਜਾ ਸਕਦਾ ਸੀ ਚੋਬਰਾ, ਪਰ ਇਹ ਤੂੰ ਲੋਕਾਂ ਨੂੰ ਸਵਾਦ ਦੇਣ ਦੇ ਲਈ ਅੜਿਆ ਸੀ। ਪਰ ਦੂਜੇ ਪਾਸੇ ਚੋਹਲਾ ਸਾਹਿਬ ਵਾਲਾ ਅਰਸ਼, ਅਰਸ਼ ਤੇ ਰਵੀ, ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ, ਕਬੱਡੀ ਜਗਤ ਦੀ ਵੱਡੀ ਟੱਕਰ। ਰਵੀ ਦਿਉਰੇ ਵਾਲਾ, ਚੋਲੇ ਦਾ ਅਰਸ਼, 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 ਅਰਸ਼।
ਆਓ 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 ਆਓ।
ਸਿਰਾ,
ਨਾਲ ਦੇ ਪਤੰਦਰ ਦੇਖੀ ਗਏ ਆ, ਆਓ ਇਹਨੂੰ ਵੀ ਚੱਕ ਕੇ ਢੇਰੀਆਂ ਕੋਲੇ ਕਰ ਦਈਏ ਉਹਦੇ। ਕਮਾਲ ਹੋ, ਇੱਧਰ ਲੰਗਰ ਲੱਗਾ।
ਇਧਰ ਗੇੜਾ ਹੀ ਦੇ ਦਿਓ, ਮੈਂ ਕਹਿੰਦਾ ਹਾਂ, ਇਧਰ ਗੇੜਾ ਦੇ ਦਿਓ ਵੀਰੇ ਤੁਰ ਕੇ। ਕਈ ਵਾਰ ਨਾ ਉਹ ਨਾਲ ਦਾ ਜਾਣਦਾ ਹੁੰਦਾ ਬਈ ਮੇਰੇ ਦੋਸਤ ਦੀ ਕੁੜੀ ਹੈ ਜਾਂ ਮੁੰਡਾ ਹਨਾ। ਇੱਧਰ ਆ ਸਾਈਡ ਤੇ ਕਰ ਦਈਏ, ਇਹ ਤੇ ਹੁਣ ਯਾਰ ਖੜਨਗੇ। ਲਓ ਕਬੱਡੀ, ਪਤਾਰੇ ਪਿੰਡ ਦਾ ਪਿੰਨੀ। ਆਓ ਦੂਜੇ ਪਾਸੇ ਮਾਝੇ ਵਾਲਾ ਅਰਸ਼ ਹੈ। ਮੁਕਾਬਲਾ ਸਖਤ ਹੈ, ਕੋਈ ਗੱਲ ਨਹੀਂ। ਪੁਆਇੰਟ, ਪੁਆਇੰਟ ਠੀਕ ਹੈ ਪਿੰਨੀ, ਅਰਸ਼ ਠੀਕ ਹੈ, ਮੁੜਿਆ ਤਾਂ ਨਹੀਂ ਗੋਡਾ ਜਾਂ ਪੈਰ?
ਬੱਚਿਆਂ ਦੇ ਘਰ ਦੇ ਮਿਲ ਗਏ ਆ, ਉੱਥੇ ਖੜਾ ਵੀ ਆ ਦਿਲੋਂ ਦੁਆਵਾਂ ਨੇ ਪਿੰਡਾ ਖਹਿਰਾ। ਉਹ ਖਡੂਰ ਸਾਹਿਬ ਦੀ ਧਰਤੀ ਹੈ ਕਿ ਮਾੜਿਆਂ ਨਾਲ ਮਾੜੇ, ਅਸੀਂ ਚੰਗਿਆਂ ਨਾਲ ਚੰਗੇ ਆ। ਆਓ ਸਾਹਮਣੇ ਕਬੱਡੀ ਪੈਂਦੀ ਆ, ਉਹ ਦੁਨੀਆ ਵੇਹਦੀ ਆ ਇੱਧਰ।
ਸਵਾਦ Chohle ਵਾਲਾ। ਜਿਹੜੇ ਲਾਈਨ ਤੇ ਜਮਾ ਬੈਠੇ ਆ, ਕਿਰਪਾ ਕਰਕੇ ਦੋ ਦੋ ਫੁੱਟ ਤੇ ਪਿੱਛੇ ਨੂੰ ਛੱਡ ਦਿਓ ਯਾਰ ਲਾਈਨਾਂ। ਆ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਵਾਲੇ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ ਵੀਰੇ। ਹਾਂ, ਜਮਾ ਥੋੜਾ ਜਾਲ ਨੂੰ ਲੱਗ ਜਾਓ। ਅਮਰੀਕ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਵੀਰੇ, ਕਿਉਂਕਿ ਤੁਹਾਡੇ ਤੇ ਜੇ ਡਿੱਗ ਪਿਆ ਨਾ ਫਿਰ ਔਖਾ ਹੋ ਜਾਣਾ। ਹਾਂ, ਥੋੜਾ ਥੋੜਾ ਪਿੱਛੇ ਜਿਹੜੇ ਇੱਧਰ ਵੀ ਬੈਠੇ ਆ, ਹੋਰ ਹੋਰ ਹੋ ਜਾਓ ਥੋੜਾ ਜਿਹਾ। ਇੱਥੇ ਤੇ ਆਮ ਹੀ ਡਿੱਗ ਪੈਂਦੇ ਆ ਪਲੇਅਰ, ਜਿੰਨਾ ਹੋ ਸਕਦੇ ਹੋ ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਉਧਰ ਪੱਚੀ ਡਾਲਰਾਂ ਦੇ ਵਿੱਚ ਬੁਲਟ ਕੱਢਿਆ ਜਾਣਾ ਮੇਰੇ ਵੀਰੋ। ਅਗਲਾ ਮੈਚ ਕਿਹੜੀਆਂ ਟੀਮਾਂ ਦਾ? ਉਧਰ ਰਮਨ ਕੰਡੇ ਵੱਲੋਂ ਪਹਿਲਾਂ ਜਿਹੜਾ ਜੱਫਾ ਕੁਲਵੀਰ ਜਟਾਣੇ ਨੇ ਲਾਇਆ, ਉਹਦੇ ਲਈ ਸੌ ਡਾਲਰ ਆਇਆ। ਅਮੋਲਕ ਚੀਮੇ ਦੀ ਟੀਮ ਹੈ, ਰੋਬਨ ਦੀ ਟੀਮ ਹੈ, ਅਮੋਲਕ ਚੀਮਾ ਵੀਜ਼ਾ।
ਇੱਕ ਨੇੜੇ ਕਰਕੇ ਤਲਵੰਡੀ ਸਲੇਮ ਪਿੰਡ ਹੈ, ਜਿਨ੍ਹਾਂ ਨੇ ਕਹਿੰਦੇ ਅਵਤਾਰ ਪਾਸ਼ ਪੜਿਆ, ਉਹਨਾਂ ਨੂੰ ਪਤਾ ਵੀ ਤਲਵੰਡੀ ਸਲੇਮ ਪਿੰਡ। ਗੱਲ ਕਹਿੰਦੇ ਨਕੋਦਰ ਇਲਾਕੇ ਦੀ, ਗੱਲ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ। ਇਹ ਕਹਿੰਦੇ ਉਸੇ ਚਿੱਟੀ ਦੀ ਧਰਤੀ ਦਾ ਨੌਜਵਾਨ ਚਿੱਤਪਾਲ, ਇਹਦੀ ਪੱਕੇ ਤੌਰ ਤੇ ਕੈਨੇਡਾ ਰਹਿੰਦਾ ਭਰਾ। ਕਹਿੰਦੇ ਨੌਜਵਾਨ ਦੋ ਏ ਮੈਂ ਪਹਿਲਾਂ ਕਹਿ ਕੇ ਹਟਿਆ ਲਾਭ, ਮਾੜਾ ਮਾੜਾ ਪਿੱਛੇ ਨੂੰ ਹਟ ਜਾਓ, ਲਾਭੋ ਨਹੀਂ ਗਿੰਦੀ।
ਚਿੱਤਪਾਲ ਚਿੱਟੀ ਵਾਲਾ, ਇਹ ਜਲੰਧਰ ਜ਼ਿਲ੍ਹੇ ਵਾਲਾ ਹੈ ਕਿ ਕਾਹਦਾ ਹੋਇਆ ਪਰਦੇਸੀ ਚੰਨ ਵਰਗਿਆ ਹਾਣ ਦੇ ਆ, ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦੇ ਆ। ਚਿੱਤਪਾਲ ਦੀ ਕਬੱਡੀ ਹੈ ਖੋਸੇ ਕੋਟਲੇ ਵਾਲਿਆ।
ਆਓ ਚਿੱਤਪਾਲ ਕਹਿੰਦੇ ਚਿੱਟੀ ਵਾਲਾ ਨੌਜਵਾਨ ਹੈ। ਸਾਹਮਣੇ ਅਰਸ਼ ਵਰਗੇ ਨੌਜਵਾਨ ਕਹਿੰਦੇ ਧੀਰੇ ਵਰਗੇ, ਨਾਲ ਘਾਂਗੇ ਵਾਲਾ ਜਲਾਲਾਬਾਦ ਫਾਜ਼ਿਲਕਾ ਦਾ ਇਲਾਕਾ ਹੈ, ਪਰ ਕਹਿੰਦੇ ਪੰਜਵੇਂ ਪਾਤਸ਼ਾਹ ਦੀ ਧਰਤੀ ਆ। ਉਹ ਜਿਹੜੇ ਜਿਹੜੇ ਪਿਆਰ ਕਰਦੇ ਉਹ Chohle Ale ਨੂੰ ਖੜਕਾ ਦਾ ਹੋਊਗਾ। ਉਹ ਬਾਬੇ ਕਪੂਰ ਸਿੰਘ ਦੇ ਪੋਤੇ ਨੇ ਕਹਿੰਦੇ ਅੱਜ ਚਿੱਟੀ ਵਾਲਾ ਫੜ ਲਿਆ। ਉਹ ਬਾਬੇ ਕਪੂਰ ਸਿੰਘ ਦੇ ਪੋਤੇ ਦੇ ਸ਼ਿਫਟਣ ਦੇ ਵਿੱਚ ਕਹਿੰਦੇ
ਚਿੱਤਪਾਲ ਚਿੱਟੀ ਦੀ ਕਬੱਡੀ ਹੈ, ਚਾਰ ਜਾਫੀ ਤਿਆਰ ਨੇ, ਮੋਟੇ ਪੱਟਾਂ ਦੇ ਅੰਦਰਲੇ ਪਾਸੇ ਮਾਰਨ ਭੋਲੀ ਥਾਪੀ। ਇੱਕ ਪਾਸੇ ਨੇ ਰੇਡਰ ਮਿੱਤਰੋ, ਦੂਜੇ ਪਾਸੇ ਜਾਫੀ। ਆਓ ਦੂਜੇ ਪਾਸੇ Chohle ਵਾਲਾ ਜਾਫੀ ਹੈ। ਅੱਜ ਤੇ Chohle ਵਾਲਿਆ ਸਿਰਾ ਹੀ ਕਰਾ ਦਿੱਤਾ ਨੌਜਵਾਨਾਂ, ਅੱਜ ਤੇ ਲੋਕਾਂ ਦੇ ਦਿਲ ਜਿੱਤ ਲਏ ਐ। ਦੇਖ ਤੇਰੀ ਟੀਮ ਦੇ ਮੁੰਡੇ ਤਾੜੀਆਂ ਮਾਰਦੇ ਅਮਰੀਕ ਰੰਧਾਵਾ।